ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਨਵੀਂ ਭਰਤੀ ਲੈ ਕੇ ਆਏ ਹਾਂ। ਕੁੱਲ ਪੋਸਟਾਂ ਕਈ ਤਰ੍ਹਾਂ ਦੀਆਂ ਰਾਜੇ ਇਹਦੇ ਵਿੱਚ। ਜਨਰਲ ਦੀ ਏਜ 18 ਤੋਂ 35 ਸਾਲ, 8ਵੀਂ ਵਾਲੇ ਕੈਂਡੀਡੇਟ ਵੀ ਅਪਲਾਈ ਕਰ ਸਕਦੇ ਆ ਰਾਜੇ। ਅਦਰ ਕੈਂਡੀਡੇਟਾਂ ਨੂੰ ਜਿਹੜੀ ਇਹਦੇ ਵਿੱਚ ਰਿਲੈਕਸੇਸ਼ਨ ਦਿੱਤੀ ਗਈ ਹੈਗੀ। ਠੀਕ ਹੈ ਜੀ। ਹਰ ਭਰਤੀ ਦੀ ਜਮਾਂ ਸਹੀ ਅਤੇ ਨਵੀਂ ਜਾਣਕਾਰੀ ਲੈਣ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਇੰਗਲਿਸ਼ ਤੇ ਪੰਜਾਬੀ ਮੀਡੀਅਮ ਦੇ ਵਿੱਚ ਕਰ ਸਕਦੇ ਹੋ। ਤੇ ਰਾਜੇ, 5 ਮਾਰਚ ਤੱਕ ਆਪਣੇ ਪੰਜਾਬ ਦੇ ਸਾਰੇ ਬੈਚਾਂ ਦੇ ਉੱਪਰ ਆਫ ਚੱਲ ਰਿਹਾ ਹੈ 75 ਤੋਂ ਲੈ ਕੇ 78% ਤੱਕ। ਜੇ ਕੋਈ ਕੈਂਡੀਡੇਟ ਰਾਜੇ ਜ਼ੀਰੋ ਲੈਵਲ ਤੋਂ ਪੰਜਾਬੀ ਦੇ ਵਿੱਚ ਅਤੇ ਇੰਗਲਿਸ਼ ਦੇ ਵਿੱਚ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦਾ, ਪੰਜਾਬ ਪੁਲਿਸ, ਪਟਵਾਰੀ, ਆਲ ਪੰਜਾਬ ਐਗਜ਼ਾਮ, ਜਿਹ 'ਚ railway group D, Punjab group D ਤੇ ਪਟਵਾਰੀ, ਸਾਰੇ ਪੰਜਾਬ ਦੇ ਐਗਜ਼ਾਮ ਕਵਰ ਹੋਣਗੇ ਰਾਜੇ। ਠੀਕ ਹੈ ਜੀ। 75 ਤੋਂ 78% ਆਫ ਮਿਲ ਰਿਹਾ। ਆਪਣੀ ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਕਲਾਸ ਪਲੱਸ ਵਾਲੇ ਦਾ ਕੋਡ ਵੀ ਫਿਲ ਕਰਨਾ ਹੁੰਦਾ XXRAM। ਸਾਰੀਆਂ ਕਲਾਸਾਂ ਰਾਜੇ ਤੁਹਾਨੂੰ ਵਾਰ-ਵਾਰ ਦੱਸ ਰਿਹਾ ਕਿ ਜ਼ੀਰੋ ਲੈਵਲ ਤੋਂ ਹੋਣਗੇ। ਜਿਹੜਾ ਬੱਚਾ ਕਿ ਪਹਿਲੀ ਵਾਰ ਵੀ ਪੇਪਰ ਦੀ ਤਿਆਰੀ ਕਰ ਰਿਹਾ ਰਾਜੇ, ਉਹਨੂੰ ਵੀ 100% ਜਿਹੜਾ ਰਿਜ਼ਲਟ ਹੈਗਾ ਉਹ ਮਿਲੂਗਾ ਹੀ ਮਿਲੂਗਾ। ਬਾਕੀ ਜਿਹੜਾ ਸਿਲੇਬਸ ਅਸੀਂ ਕਰਵਾਵਾਂਗੇ, ਸਿਰਫ ਉਹੀ ਕਰਵਾਵਾਂਗੇ ਜਿਹੜਾ ਇੰਪੋਰਟੈਂਟ ਹੈ, ਪੇਪਰ ਦੇ ਪੁਆਇੰਟ ਆਫ ਵਿਊ ਤੋਂ ਇੰਪੋਰਟੈਂਟ ਹੈ। ਐਕਸਟਰਾ ਕੁਛ ਨਹੀਂ ਕਰਵਾਵਾਂਗੇ। ਠੀਕ ਹੈ ਜੀ। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੈ। ਦੇਖੋ ਰਾਜੇ, ਜਿਹੜੀ ਇਹ ਭਰਤੀ ਨਿਕਲੀ ਹੋਈ ਹੈ, ਇਹ ਨਿਕਲੀ ਹੋਈ ਜੀ ਮੋਗਾ ਡਿਸਟ੍ਰਿਕਟ ਕੋਰਟ ਦੇ ਵਿੱਚ। ਆਲ ਪੰਜਾਬ ਤੋਂ ਕੈਂਡੀਡੇਟ ਇਹਦੇ ਵਿੱਚ ਅਪਲਾਈ ਕਰ ਸਕਦੇ ਆ ਜੀ। ਪੋਸਟ ਲਾਸਟ ਡੇਟ ਜਿਹੜੀ ਹੈਗੀ ਆ ਉਹ 5 ਤਰੀਕ ਤੀਜੇ ਮਹੀਨੇ ਦੀ 2025 ਦੀ 5 ਵਜੇ ਤੱਕ ਤੁਸੀਂ ਫਾਰਮ ਫੜਾ ਸਕਦੇ ਹੋ। ਪੋਸਟਾਂ ਹੈਗੀਆਂ ਜੀ ਪ੍ਰੋਸੈਸ ਸਰਵਰ ਅਤੇ ਪੀਅਨ ਦੀਆਂ। ਕੋਈ ਵੀ ਰਾਜੇ ਇਹਦੀ ਕੋਈ ਫੀਸ ਨਹੀਂ ਹੈਗੀ। ਠੀਕ ਹੈ ਜੀ। ਦੇਖ ਸਕਦੇ ਹੋ, ਪ੍ਰੋਸੈਸ ਸਰਵਰ ਦੇ ਟੋਟਲ 7 ਪੋਸਟ ਹੈ। ਆਹ ਕੈਟਾਗਰੀ ਵਾਈਜ਼ ਵੰਡ ਕੀਤੀ ਗਈ ਹੈ। ਠੀਕ ਹੈ ਜੀ। ਪ੍ਰੋਸੈਸ ਸਰਵਰ ਬਾਰੇ ਤੁਹਾਡੇ ਕੋਲੇ 10ਵੀਂ ਹੋਣੀ ਲਾਜ਼ਮੀ ਹੈ। 18 ਤੋਂ 35 ਸਾਲ ਏਜ ਹੈ, ਬਾਕੀ ਕੈਟਾਗਰੀ ਨੂੰ ਛੋਟ ਹੁੰਦੀ ਹੈਗੀ। ਸਰਕਾਰੀ ਜੋਬ ਆ ਰਾਜੇ। ਠੀਕ ਹੈ ਜੀ। 56,000 ਦੇ ਲਗਭਗ, 56 ਤੋਂ 60,000 ਦੇ ਲਗਭਗ ਇਹਦਾ ਪੇ ਸਕੇਲ ਹੈ, ਇਹਦੀ ਤਨਖਾਹ ਹੈਗੀ। ਜਿਹੜੀ ਇਹਦੇ ਵਿੱਚ ਦੂਸਰੀ ਭਰਤੀ ਹੈ ਜੀ, ਉਹ ਹੈਗੀ ਹੈ ਪੀਅਨ ਦੀ, ਜਿਹਦੀਆਂ ਟੋਟਲ 10 ਪੋਸਟ ਹੈ। ਕੈਟਾਗਰੀ ਵਾਈਜ਼ ਵੰਡ ਆ ਹੇਠਾਂ ਲਿਖੀ ਹੋਈ ਹੈ ਜੀ। ਠੀਕ ਹੈ ਜੀ। ਤੇ ਇਹਦੀ ਵੀ pay scale same to same ਰਹਿਣ ਵਾਲਾ। ਇਹ 'ਚ ਜੇ ਤੁਹਾਡੇ ਕੋਲੇ 8ਵੀਂ ਦਾ, 8ਵੀਂ ਵਾਲਾ ਕੈਂਡੀਡੇਟ ਵੀ ਅਪਲਾਈ ਕਰ ਸਕਦਾ ਇਹਦੇ ਵਿੱਚ। ਠੀਕ ਹੈ ਜੀ। ਇੰਟਰਵਿਊ ਦੇਖ ਲਓ ਸੋਹਣਿਓ। ਠੀਕ ਹੈ ਜੀ। ਜਿਹੜਾ ਪੀਅਨ ਦੀ ਇੰਟਰਵਿਊ ਹੈ, A ਤੋਂ ਲੈ ਕੇ M ਤੱਕ ਜਿਹਦੇ ਨਾਂ ਪੈਂਦੇ ਆ, 10 ਵਜੇ ਇੰਟਰਵਿਊ ਹੈਗੀ ਮੋਗਾ ਦੇ ਵਿੱਚ, ਜੁਡੀਸ਼ੀਅਲ ਕੋਰਟ ਦੇ ਵਿੱਚ। ਜਿਹਨਾਂ ਬੱਚਿਆਂ ਨੇ ਪ੍ਰੋਸੈਸ ਸਰਵਰ ਦੇ ਵਿੱਚ ਅਪਲਾਈ ਕੀਤਾ ਆ, ਉਹਨਾਂ ਦੀਆਂ ਡੇਟਾਂ ਹੈਗੀਆਂ। ਜਿਨ੍ਹਾਂ ਦੇ ਨਾਮ A ਤੋਂ M ਦੇ ਵਿੱਚ ਆਉਂਦੇ, ਜਿਹਦੇ ਨਾਲ N ਤੋਂ Z ਤੱਕ ਆਉਂਦੇ ਆ, 10 ਵਜੇ ਉੱਥੇ ਹੋਣੀ ਹੈ। ਤਰੀਕ ਦੇਖ ਸਕਦੇ ਹੋ, 10 ਤੇ 11 ਤਰੀਕ, 12 ਤੇ 13 ਤਰੀਕ। ਠੀਕ ਹੈ ਜੀ।
ਜਿਹੜਾ ਫਾਰਮ ਹੈ ਰਾਜੇ, ਸਪੀਡ ਪੋਸਟ ਤੁਸੀਂ ਕਿੱਥੇ ਕਰਵਾਉਣਾ ਗਾ? ਆਹ ਐਡਰੈਸ 'ਤੇ ਤੁਸੀਂ ਸਪੀਡ ਪੋਸਟ ਕਰਵਾ ਦੇਣਾ ਗਾ। 5 ਤਰੀਕ ਨੂੰ 3 ਵਜੇ, 5 ਵਜੇ, 5 ਤਰੀਕ ਨੂੰ 5 ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡਾ ਫਾਰਮ ਉੱਥੇ ਪਹੁੰਚਣਾ ਚਾਹੀਦਾ। ਫਾਰਮ ਕਿਵੇਂ ਲੈਣਾ, ਉਹ ਤੁਹਾਨੂੰ ਮੈਂ ਦੱਸਦਾ। ਆਹ ਫਾਰਮ ਹੋਊਗਾ ਸੋਹਣਿਓ, ਠੀਕ ਹੈ ਜੀ। ਇਹ ਫਾਰਮ ਤੁਹਾਨੂੰ ਮੈਂ ਸੈਂਡ ਕਰ ਦੂੰਗਾ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ, ਉੱਥੋਂ ਡਾਊਨਲੋਡ ਕਰ ਸਕਦੇ ਹੋ। ਇਹ ਜਿਹੜਾ ਫਾਰਮ ਹੈ, ਤੁਹਾਡਾ ਪ੍ਰੋਸੈਸ ਸਰਵਰ ਵਾਸਤੇ ਹੈ। ਜੇ ਤੁਸੀਂ ਦੋਨਾਂ ਪੋਸਟਾਂ ਵਾਸਤੇ ਅਪਲਾਈ ਕਰਨਾ ਤਾਂ ਤੁਹਾਡੇ ਦੋ ਫਾਰਮ ਲੱਗਣਗੇ, ਜੇ ਇੱਕ ਵਾਸਤੇ ਅਪਲਾਈ ਕਰਨਾ ਤੁਹਾਡਾ ਇੱਕ ਫਾਰਮ ਲੱਗੂਗਾ। ਪ੍ਰੋਸੈਸ ਸਰਵਰ ਵਾਲੇ ਉੱਪਰ ਪ੍ਰੋਸੈਸ ਸਰਵਰ ਲਿਖਿਆ ਵਾ ਹੋਊਗਾ। ਭਰਨਾ ਕਿਵੇਂ ਹੈ? ਇੱਕ ਫੋਟੋ ਤੁਸੀਂ ਆਪਦੀ ਇੱਥੇ ਲਾ ਦੇਣੀ ਹੈ, ਇੱਥੇ ਇੱਕ ਅਟੈਚ ਕਰ ਦੇਣੀ ਹੈ ਨਾਲ ਸਟੈਪਲਰ ਨਾਲ, ਠੀਕ ਹੈ ਜੀ। ਇੱਥੇ ਆਪਦਾ ਨੇਮ ਕੈਪੀਟਲ ਲੈਟਰ ਦੇ ਵਿੱਚ, ਫਾਦਰ ਨੇਮ, ਇਸ ਤੋਂ ਬਾਅਦ ਆਪਣੀ ਡੇਟ ਆਫ ਬਰਥ, ਠੀਕ ਹੈ ਜੀ। ਜਿਹੜਾ ਡੇਟ ਆਫ ਬਰਥ ਸਰਟੀਫਿਕੇਟ ਹੈਗਾ ਠੀਕ ਹੈ, ਨਹੀਂ ਤੁਸੀਂ ਆਪਦਾ 10ਵੀਂ ਦਾ ਸਰਟੀਫਿਕੇਟ ਵੀ ਲਾ ਸਕਦੇ ਹੋ, ਉਹਨੂੰ ਵੀ ਡੇਟ ਆਫ ਬਰਥ ਦਾ ਦਰਜਾ ਪ੍ਰਾਪਤ ਹੈ। ਕੈਟਾਗਰੀ ਜਨਰਲ ਕੈਟਾਗਰੀ ਹੈ, ਐਸਸੀ ਕੈਟਾਗਰੀ ਹੈ, ਬੀਸੀ ਹੈ, ਕਿਹੜੀ ਹੈ ਉੱਥੇ ਫਿਲ ਕਰ ਦਿਓ। ਨੈਸ਼ਨੈਲਿਟੀ ਇੰਡੀਅਨ ਕਰ ਦਿਓ। ਕੁਆਲੀਫਿਕੇਸ਼ਨ ਬਾਹਲਾ ਇੰਟੈਲੀਜੈਂਟ ਬਣਨ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। 8ਵੀਂ ਤੇ 10ਵੀਂ ਤੋਂ ਅੱਗੇ ਕਿਸੇ ਬੱਚੇ ਨੇ ਵੀ ਆਪਣੀ ਕੁਆਲੀਫਿਕੇਸ਼ਨ ਨਹੀਂ ਲਾਉਣੀ। ਐਡਰੈਸ ਇੱਥੇ ਭਰ ਦਿਓ ਜਿਹੜਾ ਆਪਦਾ ਭਰੋਗੇ। ਜੇ ਕੋਈ ਐਕਸਪੀਰੀਅੰਸ ਹੈਗਾ ਪ੍ਰਾਈਵੇਟ ਅਦਾਰੇ ਦਾ, ਸਰਕਾਰੀ ਅਦਾਰੇ ਦਾ, ਯੈਸ ਕਰ ਦਿਓ, ਨਹੀਂ ਹੈਗਾ ਤਾਂ ਰਹਿਣ ਦਿਓ, ਠੀਕ ਹੈ ਜੀ। ਇੱਥੇ ਆਪਦਾ ਮੋਬਾਈਲ ਨੰਬਰ ਭਰ ਦਿਓ, ਐਕਸਪੀਰੀਅੰਸ ਫੇਰ ਪੁੱਛ ਲਿਆ, ਠੀਕ ਹੈ ਜੀ। ਇਸ ਤੋਂ ਬਾਅਦ ਨੀਚੇ ਤੁਸੀਂ ਜਿਹੜੀ ਡੇਟ ਨੂੰ ਆਪਦੇ ਫਾਰਮ ਭੇਜਣਾ ਗਾ, ਕਿਹੜੀ ਜਗ੍ਹਾ ਤੋਂ ਭੇਜ ਰਹੇ ਹੋ, ਇੱਥੇ ਤੁਸੀਂ ਆਪਦੇ ਸਿਗਨੇਚਰ ਕਰਨੇ, full name of the candidate, full name ਲਿਖਣਾ ਆਪਦਾ, ਠੀਕ ਹੈ ਜੀ। ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਨਾਲ ਲਾਉਣੇ ਹੋ? ਡੇਟ ਆਫ ਬਰਥ the certificate ਲਾਉਣਾ, ਜੇ ਨਹੀਂ ਹੈਗਾ ਤਾਂ 10ਵੀਂ ਦਾ ਸਰਟੀਫਿਕੇਟ ਲਾ ਦਿਓ। ਐਜੂਕੇਸ਼ਨ ਕੁਆਲੀਫਿਕੇਸ਼ਨ ਦਾ ਲਾਉਣਾ, ਜੇ ਤੁਸੀਂ ਕਿਸੇ ਵੀ ਜਨਰਲ ਕਾਸਟ ਨੂੰ ਛੱਡ ਕੇ ਕਿਸੇ ਹੋਰ ਕਾਸਟ ਦੇ ਨਾਲ ਸੰਬੰਧਿਤ ਰੱਖਦੇ ਹੋ, ਤੁਸੀਂ ਉਹਦਾ ਜਾਤੀ ਸਰਟੀਫਿਕੇਟ ਵੀ ਨਾਲ ਲਾਉਣਾ ਗਾ, ਠੀਕ ਹੈ ਜੀ। ਦੋ ਸਾਈਜ਼ ਦੀਆਂ ਫੋਟੋਆਂ ਤੁਸੀਂ ਨਾਲ ਲਾਉਣੀ, ਇੱਕ ਤੁਹਾਨੂੰ ਕਿਹਾ ਕਿ ਉੱਪਰ ਲਾਉਣੀ, ਇੱਕ ਨਾਲ ਅਟੈਚ ਕਰਨੀ ਹੈ। ਜਿਹੜੀਆਂ ਰਾਜੇ ਇਹ ਡਾਕੂਮੈਂਟ ਤੁਸੀਂ ਨਾਲ ਲਾਉਂਗੇ ਨਾ, ਉੱਪਰ ਸਾਰੇ ਦੇ ਉੱਪਰ ਤੁਹਾਡੇ ਸਿਗਨੇਚਰ ਹੋਣੇ ਲਾਜ਼ਮੀ ਹੈਗੇ, ਠੀਕ ਹੈ ਜੀ। ਇਹਨੂੰ ਲਿਫਾਫੇ 'ਚ ਪਾ ਕੇ ਡਾਕਖਾਨੇ ਦੇ ਵਿੱਚ ਜਾ ਕੇ ਜਿਹੜਾ ਐਡਰੈਸ ਤੁਹਾਨੂੰ ਮੈਂ ਦੱਸਿਆ ਗਾ, ਉੱਥੇ ਜਾ ਕੇ ਪੋਸਟ ਕਰਵਾ ਦੇਣੀ ਹੈ ਅਤੇ 5 ਤਰੀਕ ਤੋਂ ਪਹਿਲਾਂ ਪਹਿਲਾਂ ਹੀ ਤੁਸੀਂ ਫਾਰਮ ਪਹੁੰਚਾ ਦਿਓ, ਟਾਈਮ 'ਤੇ ਪਹੁੰਚ ਜਾਣਗੇ, ਠੀਕ ਹੈ ਜੀ। ਸੇਮ ਟੂ ਸੇਮ ਹੀ ਸਾਰਾ ਕ੍ਰਾਈਟੀਰੀਆ ਹੈ ਜੀ ਜਿਹੜਾ ਉਹ ਪੀਅਨ ਵਾਸਤੇ। ਜਿਹੜਾ ਫਾਰਮ ਆਪਾਂ ਦੂਸਰੇ ਪ੍ਰੋਸੈਸ ਸਰਵਰ ਵਾਲਾ ਭਰਿਆ, ਸੇਮ ਟੂ ਸੇਮ ਫਾਰਮ ਹੀ ਦੂਸਰਾ ਹੈਗਾ, ਇਹਦੇ ਉੱਤੇ ਪੀਅਨ ਲਿਖਿਆ ਹੋਇਆ ਜੀ, ਠੀਕ ਹੈ ਜੀ। ਉਹੀ ਰੂਲ ਜਿਹੜਾ ਮੈਂ ਤੁਹਾਨੂੰ ਦੱਸਿਆ ਉੱਧਰ ਫੋਲੋ ਕਰਨਾ, ਉਹੀ ਇੱਧਰ ਕਰਨਾ, ਠੀਕ ਹੈ ਜੀ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ। ਅਤੇ ਇਹ ਤੁਹਾਨੂੰ ਟੈਲੀਗ੍ਰਾਮ ਗਰੁੱਪ 'ਚ ਮਿਲ ਜੂਗਾ। ਟੈਲੀਗ੍ਰਾਮ ਗਰੁੱਪ ਦਾ ਲਿੰਕ ਤੁਹਾਨੂੰ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਪਿੰਨ ਕਰ ਦਿੰਦਾ ਗਾ, ਉੱਥੋਂ ਲਿੰਕ ਤੋਂ ਤੁਸੀਂ ਇਹਦਾ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾ ਕੇ ਉੱਥੋਂ ਡਾਊਨਲੋਡ ਕਰ ਸਕਦੇ ਹੋ ਅਤੇ ਕੈਫੇ 'ਤੇ ਜਾ ਕੇ ਇਹਦਾ ਪ੍ਰਿੰਟ ਆਊਟ ਕਢਵਾ ਲਿਓ। ਧੰਨਵਾਦ।